ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਾਰੇ ਹੈ। ਵੈਸੇ ਤਾਂ ਆਪਾਂ ਸਭ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਤੋਂ ਜਾਣੂ ਹੀ ਹਾਂ, ਪਰ ਅੱਜ ਦੀ ਆਪਣੀ ਇਸ ਵੀਡੀਓ ਦੇ ਵਿੱਚ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਕੁਝ ਅਜਿਹੀ ਗੱਲ ਕਰਾਂਗੇ ਜੋ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਾਰ ਪੁੱਤਰਾਂ ਬਾਰੇ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ, ਉਹਨਾਂ ਦੀ ਸ਼ਹਾਦਤ ਕਿਵੇਂ ਹੋਈ ਸੀ ਇਹ ਵੀ ਆਪਾਂ ਸਭ ਨੂੰ ਪਤਾ ਹੈ, ਪਰ ਇਸ ਗੱਲ ਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਇੱਕ ਪੋਤੀ ਵੀ ਸੀ ਤੇ ਉਹ ਕਿੰਨਾਂ ਦੀ ਪੁੱਤਰੀ ਸੀ ਤੇ ਉਹਨਾਂ ਬਾਰੇ ਕਿਸ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ, ਇਹ ਆਪਾਂ ਜਾਣਾਂਗੇ ਆਪਣੀ ਇਸ ਵੀਡੀਓ ਦੇ ਵਿੱਚ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਇੱਕ ਪੋਤੀ ਵੀ ਸੀ, ਜਿਸ ਦਾ ਜ਼ਿਕਰ ਡਾਕਟਰ ਬਲਬੀਰ ਸਿੰਘ ਨੇ ਆਪਣੀ ਕਿਤਾਬ ਲੰਮੀ ਨਜ਼ਰ ਵਿੱਚ ਕੀਤਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਦਾ ਹੁਕਮ ਮੰਨਣ ਤੋਂ ਬਾਅਦ ਚਮਕੌਰ ਦੀ ਗੜ੍ਹੀ ਨੂੰ ਛੱਡ ਦਿੱਤਾ ਸੀ। ਇਸ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਜੀ ਗੁਲਾਬੇ ਮਸੰਦ ਦੇ ਕੋਲ ਪਹੁੰਚੇ, ਜਿਸ ਦਾ ਅਜੋਕਾ ਨਾਮ ਮਾਛੀਵਾੜਾ ਹੈ। ਇਸ ਸਥਾਨ ਤੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਗੁਲਾਬੇ ਮਸੰਦ ਦੇ ਕੋਲ ਪਹੁੰਚੇ, ਜਿਸ ਸਥਾਨ ਤੋਂ ਆਪ ਜੀ ਨੂੰ ਨਿਹੰਗ ਖਾਨ ਦੀ ਭੈਣ ਬੀਬੀ ਉਮਰੀ ਜੀ ਦੇ ਪੁੱਤਰ ਨਬੀ ਖਾਨ ਤੇ ਗਨੀ ਖਾਨ ਆਪ ਜੀ ਨੂੰ ਮਿਲੇ। ਗਨੀ ਖਾਨ ਤੇ ਨਬੀ ਖਾਨ ਜੀ ਨੇ ਆਪ ਨੂੰ ਉੱਚ ਦਾ ਪੀਰ ਬਣਾ ਕੇ ਮੁਗਲਾਂ ਤੇ ਤੁਰਕਾਂ ਦੇ ਇੱਕ ਸਖਤ ਪਹਿਰੇ ਤੋਂ ਕੱਢ ਕੇ ਆਲਮਗੀਰ ਵਿਖੇ ਪਹੁੰਚੇ, ਜਿੱਥੇ ਪਾਤਸ਼ਾਹ ਜੀ ਦੀ ਗਨੀ ਖਾਨ ਤੇ ਨਬੀ ਖਾਨ ਜੀ ਨੇ ਬਹੁਤ ਹੀ ਸੇਵਾ ਕੀਤੀ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਪਾਤਸ਼ਾਹ ਨੇ ਨਬੀ ਖਾਨ ਤੇ ਗਨੀ ਖਾਨ ਨੂੰ ਕੁਝ ਮੰਗਣ ਦੇ ਲਈ ਕਿਹਾ। ਉਸ ਵੇਲੇ ਨਬੀ ਖਾਨ ਤੇ ਗਨੀ ਖਾਨ ਨੇ ਪਾਤਸ਼ਾਹ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਗੁਰੂ ਸਾਹਿਬ, ਕਿਰਪਾ ਕਰਕੇ ਸਾਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੋ। ਇਤਿਹਾਸ ਦੇ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਉਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਗਨੀ ਖਾਨ ਤੇ ਨਬੀ ਖਾਨ ਨੂੰ ਇੱਕ ਹੁਕਮਨਾਮਾ ਲਿਖ ਕੇ ਦਿੱਤਾ ਸੀ, ਜੋ ਅੱਜ ਵੀ ਹੁਕਮਨਾਮਾ ਮਾਛੀਵਾੜਾ ਸਾਹਿਬ ਵਿਖੇ ਸੁਸ਼ੋਭਿਤ ਹੈ। ਇਸ ਹੁਕਮਨਾਮੇ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਗਨੀ ਖਾਨ ਤੇ ਨਬੀ ਖਾਨ ਜੀ ਨੂੰ ਆਪਣਾ ਫਰਜ਼ੰਦ ਕਹਿ ਕੇ, ਭਾਵ ਕਿ ਆਪਣਾ ਪੁੱਤਰ ਕਹਿ ਕੇ ਬੁਲਾਇਆ ਸੀ। ਇਸ ਹੁਕਮਨਾਮੇ ਵਿੱਚ ਲਿਖਿਆ ਗਿਆ ਸੀ, "ਜੇ ਹੈਨ ਮੇਰੇ ਫਰਜ਼ੰਦ, ਜੋ ਸਿੱਖ ਇਨਕੀ ਸੇਵਾ ਕਰੇਗਾ ਸੋ ਨਿਹਾਲ ਰਹੇਗਾ।" ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਇਹ ਦਿੱਤਾ ਹੋਇਆ ਹੁਕਮਨਾਮਾ ਲੈ ਕੇ ਗਨੀ ਖਾਨ ਤੇ ਨਬੀ ਖਾਨ ਆਪਣੇ ਘਰ ਪਹੁੰਚੇ ਤਾਂ ਬੜੀ ਖੁਸ਼ੀ ਦੇ ਵਿੱਚ ਦੋਵੇਂ ਭਰਾ ਇਸ ਹੁਕਮਨਾਮੇ ਨੂੰ ਕਦੇ ਤਾਂ ਚੁੰਮ ਕੇ ਆਪਣੇ ਮੱਥੇ ਨਾਲ ਲਾਉਂਦੇ, ਕਦੇ ਆਪਣੀਆਂ ਅੱਖਾਂ ਦੇ ਨਾਲ ਲਾਉਂਦੇ। ਦੋਵਾਂ ਭਰਾਵਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਆਪਣਾ ਫਰਜ਼ੰਦ ਕਹਿ ਕੇ, ਭਾਵ ਪੁੱਤਰ ਕਹਿ ਕੇ ਸੰਬੋਧਨ ਕੀਤਾ ਸੀ। ਆਪਣੇ ਪਿਤਾ ਗਨੀ ਖਾਨ ਤੇ ਆਪਣੇ ਚਾਚਾ ਨਬੀ ਖਾਨ ਨੂੰ ਇੰਨਾ ਖੁਸ਼ ਹੋਇਆ ਦੇਖ ਕੇ ਉਹਨਾਂ ਦੀ ਬੇਟੀ ਨੇ ਪੁੱਛਿਆ, "ਕੀ ਗੱਲ ਹੈ ਅੱਬਾ, ਅੱਜ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋ?" ਤੇ ਨਾਲ ਹੀ ਉਸ ਨੇ ਕਿਹਾ ਕਿ ਇਹ ਕਿਹੜਾ ਕਾਗਜ਼ ਹੈ ਜਿਸ ਨੂੰ ਤੁਸੀਂ ਬਾਰ-ਬਾਰ ਆਪਣੇ ਚੁੰਮ ਕੇ ਮੱਥੇ ਨਾਲ ਲਗਾ ਰਹੇ ਹੋ, ਅੱਖਾਂ ਦੇ ਨਾਲ ਲਗਾ ਰਹੇ ਹੋ? ਬੇਟੀ ਦੀ ਗੱਲ ਸੁਣਨ ਤੋਂ ਬਾਅਦ ਗਨੀ ਖਾਨ ਨੇ ਕਿਹਾ ਕਿ ਧੀਏ, ਅੱਜ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤਰ ਪੁੱਤਰ ਦਾ ਦਰਜਾ ਦਿੱਤਾ ਹੈ। ਆਪਣੇ ਅੱਬਾ ਦੇ ਮੁਖੋਂ ਇਹ ਗੱਲ ਸੁਣਨ ਤੋਂ ਬਾਅਦ ਉਸ ਛੋਟੀ ਜਿਹੀ ਬੱਚੀ ਨੇ ਖੁਸ਼ੀ ਵਿੱਚ ਇਹ ਗਾਉਣਾ ਸ਼ੁਰੂ ਕਰ ਦਿੱਤਾ, ਮੈਂ ਪੋਤੀ, ਮੈਂ ਪੋਤੀ, ਮੈਂ ਆਬਦਾਰ ਮੋਤੀ, ਮੈਂ ਜੋਤ ਸੰਗ ਜੋਤੀ, ਮੈਂ ਪੋਤੀ, ਮੈਂ ਪੋਤੀ। ਤੇ ਖੁਸ਼ੀ ਵਿੱਚ ਨੱਚਦੀ ਹੋਈ ਨੇ ਕਹਿ ਦਿੱਤਾ ਕਿ ਅੱਬਾ, ਜੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹੋ ਤਾਂ ਫਿਰ ਮੈਂ ਉਹਨਾਂ ਦੀ ਪੋਤੀ ਹੋਈ ਨਾ, ਉਹ ਮੇਰੇ ਦਾਦਾ ਜੀ। ਤੇ ਉਸ ਬੱਚੀ ਦੀ ਵੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਰਿਹਾ। ਆਪਣੇ ਪਿਤਾ ਦੀ ਤਰ੍ਹਾਂ ਜਿਵੇਂ ਉਹ ਬਾਰ-ਬਾਰ ਗੁਰੂ ਗੋਬਿੰਦ ਸਿੰਘ ਜੀ ਦੀ ਹੱਥ ਲਿਖਤ ਹੁਕਮਨਾਮੇ ਨੂੰ ਬਾਰ-ਬਾਰ ਚੁੰਮ ਕੇ ਆਪਣੇ ਮੱਥੇ ਨਾਲ ਲਗਾ ਰਹੇ ਸਨ, ਉਸੇ ਤਰ੍ਹਾਂ ਹੀ ਉਹਨਾਂ ਦੀ ਪੁੱਤਰੀ ਵੀ ਇਸੇ ਤਰ੍ਹਾਂ ਹੀ ਕਰ ਰਹੀ ਸੀ। ਉਹ ਖੁਸ਼ੀ ਵਿੱਚ ਨੱਚ ਰਹੀ ਸੀ ਤੇ ਹੁਕਮਨਾਮੇ ਨੂੰ ਬਾਰ-ਬਾਰ ਚੁੰਮ ਕੇ ਆਪਣੀਆਂ ਕਦੇ ਅੱਖਾਂ ਨਾਲ ਲਗਾਉਂਦੀ, ਕਦੇ ਉਹ ਮੱਥੇ ਦੇ ਨਾਲ ਲਗਾਉਂਦੀ। ਤੇ ਇਹ ਜੋ ਸਾਖੀ ਹੈ, ਇਹ ਡਾਕਟਰ ਬਲਬੀਰ ਸਿੰਘ ਦੀ ਕਿਤਾਬ ਲੰਮੀ ਨਜ਼ਰ ਦੇ ਵਿੱਚ ਛਪੇ ਹੋਏ ਇੱਕ ਲੇਖ ਆਬਦਾਰ ਮੋਤੀ ਵਿੱਚੋਂ ਲੈ ਕੇ ਸੁਣਾਈ ਗਈ ਹੈ। ਤੇ ਇਹ ਸੀ ਇਤਿਹਾਸ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ। ਇੱਕ ਹੋਰ ਸਾਖੀ ਦਾ ਇਤਿਹਾਸ ਦੱਸਦੇ ਹਾਂ, ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।